Diljit Dosanjh ਦੀ ਟੀਮ ਦੇ ਵੱਲੋਂ ਇੱਕ ਪੋਸਟਰ ਸ਼ੇਅਰ ਕੀਤਾ ਗਿਆ ਹੈ ਉਹਨਾਂ ਦੇ ਆਫੀਸ਼ੀਅਲੀ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ, ਜਿਸ ਦੇ ਵਿੱਚ ਲਿਖਿਆ ਹੋਇਆ ਹੈ, "Biggest ever opening on a non holiday, Jatt and Juliet three breaks all records of the Punjabi cinema. Next announcement with box office numbers. Jatt and Juliet three in cinemas now." Jatt and Juliet three ਕਿਸ ਦਿਨ ਰਿਲੀਜ਼ ਹੋਈ ਦੋਸਤੋ? ਵੀਰਵਾਰ ਨੂੰ, ਅਤੇ ਵੀਰਵਾਰ ਨੂੰ ਨੌਨ ਹੋਲੀਡੇ ਹੁੰਦਾ ਆ। ਮੋਸਟਲੀ ਫਿਲਮਾਂ ਸ਼ੁੱਕਰਵਾਰ, ਸ਼ਨੀਵਾਰ ਨੂੰ ਰਿਲੀਜ਼ ਹੁੰਦੀਆਂ ਨੇ, ਤਾਂ ਉਹਨਾਂ ਦੀ ਓਪਨਿੰਗ ਹਾਈਐਸਟ ਹੁੰਦੀ ਆ। ਜੱਟ ਐਂਡ ਜੂਲੀਅਟ ਦੀ ਸਾਢੇ ਤਿੰਨ ਕਰੋੜ ਦੇ ਕਰੀਬ ਇੰਡੀਆ 'ਚੋਂ ਓਪਨਿੰਗ ਦੱਸੀ ਜਾ ਰਹੀ ਹੈ, ਜੋ ਕਿ ਨੌਨ ਹੋਲੀਡੇ ਵਾਲੇ ਦਿਨ ਹਾਈਐਸਟ ਐਵਰ ਪੰਜਾਬੀ ਫਿਲਮ ਦੀ ਓਪਨਿੰਗ ਆ, ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਇਸ ਤੋਂ ਪਹਿਲਾਂ ਗਿੱਪੀ ਗਰੇਵਾਲ ਦੀ ਮੂਵੀ ਕੈਰੀ ਔਨ ਜੱਟਾ ਦੀ ਆ, ਜੋ ਕਿ ਹੋਲੀਡੇ ਵਾਲੇ ਦਿਨ ਆ ਸਾਢੇ ਚਾਰ ਕਰੋੜ ਦੇ ਕਰੀਬ। ਸੋ diljit dosanjh ਨੇ ਇਹ ਕਰਿਸ਼ਮਾ ਕਰ ਦਿਖਾਇਆ ਹੈ। ਸਾਢੇ ਤਿੰਨ ਕਰੋੜ ਰੁਪਏ ਇੰਡੀਆ ਦੇ ਵਿੱਚੋਂ ਕਲੈਕਸ਼ਨ ਹੋਇਆ ਤੇ ਓਵਰਆਲ ਦਾ ਵਰਲਡ ਅੱਠ ਸਾਢੇ ਅੱਠ ਕਰੋੜ ਦੇ ਕਰੀਬ ਕਲੈਕਸ਼ਨ ਹੋਇਆ ਆ ਪਹਿਲੇ ਦਿਨ। ਸੋ ਇੱਕ ਪੰਜਾਬੀ ਫਿਲਮ ਦੇ ਲਈ ਬਹੁਤ ਵੱਡੀ ਓਪਨਿੰਗ ਆ ਇਹ, ਅਤੇ ਸੈਟਰਡੇ ਸੰਡੇ ਨੂੰ ਇਹ ਨੰਬਰਸ ਹੋਰ ਵੀ ਉੱਤੇ ਜਾਣ ਵਾਲੇ ਨੇ, ਕਿਉਂਕਿ ਹੋਲੀਡੇ ਆ ਉਸ ਦਿਨ ਤੇ ਸ਼ੋਅ ਫੁੱਲ ਬੁੱਕ ਚੱਲਣਗੇ। diljit dosanjh ਦੀ ਪਪੂਲੈਰਿਟੀ ਦਾ ਤੁਹਾਨੂੰ ਪਤਾ ਹੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।